ਲਓ ਵੀ ਭਰਾਵੋ, ਪਿੰਡ ਫਰਵਾਹੀ ਤੇ ਜ਼ਿਲ੍ਹਾ ਬਰਨਾਲਾ। ਫਰਵਾਹੀ ਪਿੰਡ ਸਾਰਿਆਂ ਨੂੰ ਪਤਾ, ਬਾਈ ਗੁਲਾਬ ਸਿੱਧੂ ਦਾ ਪਿੰਡ ਆ। ਤੇ ਪੰਜ ਟਰੈਕਟਰ ਖੜੇ ਨੇ ਇੱਧਰ ਲਾਈਨ 'ਚ ਲੱਗੇ ਹੋਏ ਬਾਈ, ਚੈੱਕ ਕਰਾ ਦੇ। ਸੋਨਾਲੀਕਾ ਖੜਾ, ਤਿੰਨ ਸਵਰਾਜ ਤੇ ਇੱਧਰ ਖੜਾ ਹੈਗਾ ਮੈਸੀ।
ਹਾਂਜੀ।
ਕਿੰਨਾ ਮਾਡਲ ਆ ਬਾਈ ਇਹ?
ਇਹ ਨੌਂ ਆ ਜੀ।
ਦੋ ਹਜ਼ਾਰ ਨੌਂ ਮਾਡਲ ਆ।
ਹਾਂਜੀ।
ਸਾਰਾ ਓਰੀਜਨਲ?
ਸਾਰਾ ਓਰੀਜਨਲ ਹੈ।
ਚੌਕੜਾ ਟਾਇਰਾਂ ਦਾ ਜਮਾ ਨਵਾਂ?
ਨਵਾਂ ਐਮਆਰਐਫ ਦਾ।
ਦੇਣ ਵਾਲਾ ਰੇਟ ਦੱਸ ਦੇ, ਜਮਾ ਦੇਣ ਵਾਲਾ ਰੇਟ, ਲਾਸਟ ਰੇਟ।
ਦੋ ਅੱਸੀ ਦਾ।
ਦੋ ਪਚੱਤਰ ਚ ਦੇ ਦਈਏ?
ਦੇ ਦਾਂਗੇ।
ਲਓ ਵੀ ਸੱਜਣੋ, ਦੋ ਪਚੱਤਰ ਦਾ ਇਹੋ ਜੂ ਤੇ ਪੰਜੇ ਟਰੈਕਟਰਾਂ ਦਾ ਨੰਬਰ ਪੰਜਾਬ ਦਾ।
ਪੰਜਾਬ।
ਆਹ ਅੱਠ ਸੌ ਪਚਵੰਜਾ ਕਿੰਨਾ ਮਾਡਲ?
ਇਹ ਬਾਰਾਂ।
ਦੋ ਹਜ਼ਾਰ ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਹੈ, ਡਬਲ ਪੰਪ ਹੈ।
ਡਬਲ ਪੰਪ। ਹਾਂਜੀ।
ਇਹਦਾ ਰੇਟ ਕੀ ਹੈ ਬਾਈ?
ਰੇਟ ਆ ਚਾਰ ਲੱਖ ਕਰਾਂ, ਤਿੰਨ ਅੱਸੀ ਦਾ ਇਹ ਦੇ ਦਾਂਗੇ।
ਤਿੰਨ ਪਚੱਤਰ ਦਾ ਇਹ ਬਣ ਜਾਊਗਾ।
ਬਣ
ਤੇ ਜਿਹੜਾ ਇੱਧਰ ਖੜਾ ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ?
ਇਹ ਨੌਂ ਆ ਜੀ।
ਨੌਂ ਮਾਡਲ ਆ, ਮੂਰਲੇ ਟਾਇਰ ਤਾਂ ਨਵੇਂ ਵਾਂਗੂ ਨੇ।
ਹਾਂਜੀ।
ਪਿਛਲੇ ਦੀ ਕੀ ਕੰਡੀਸ਼ਨ ਹੈ?
ਪਿਛਲੇ ਵੀ ਹੈਗੇ ਪੈਂਹਠ ਸੱਤਰ ਰੁਪਏ।
ਇਹ ਕਿਰਲੋਸਕਰ ਇੰਜਨ ਵਾਲਾ?
ਕਿਰਲੋਸਕਰ ਇੰਜਨ ਹੈ।
ਇਹਦਾ ਰੇਟ ਕੀ ਹੈ ਬਾਈ?
ਇਹਦਾ ਰੇਟ ਸਾਢੇ ਤਿੰਨ ਲੱਖ ਹੈ, ਦੇ ਦਾਂਗੇ ਤਿੰਨ ਤੀਹ ਦਾ।
ਤਿੰਨ ਲੱਖ ਤੀਹ ਹਜ਼ਾਰ ਦਾ। ਤੇ ਆਹ ਸੱਤ ਸੌ ਚੁਤਾਲੀ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਮਾਡਲ ਆ, ਸਾਰਾ ਓਰੀਜਨਲ?
ਸਾਰਾ ਓਰੀਜਨਲ ਹੈ।
ਇਹ ਕਿੰਨੇ ਚ ਦੇਣਾ ਹੈਗਾ?
ਇਹ ਦੋ ਪਝੱਤਰ ਦਾ।
ਦੋ ਲੱਖ ਪਝੱਤਰ ਹਜ਼ਾਰ ਦਾ ਇਹ ਦੇਣਾ ਹੈਗਾ।
ਹਾਂਜੀ।
ਤੇ ਆਹ ਖੜਾ ਸੋਨਾਲੀਕਾ।
ਇਹ ਇੱਕੀ ਮਾਡਲ ਹੈ।
ਇੱਕੀ ਮਾਡਲ ਆ, ਮੂਹਰੇ ਵੱਡੇ ਟਾਇਰ ਪਾਏ ਹੋਏ ਨੇ।
ਹਾਂਜੀ।
ਚੱਲਿਆ ਕਿੰਨਾ ਹੋਇਆ ਬਾਈ ਇਹ?
ਸਵਾ ਕੁ ਪੰਜ ਸੌ ਘੰਟਾ ਚੱਲਿਆ ਬਾਈ।
ਯਾਨੀ ਕਿ ਪੰਜ ਸੌ ਪੱਚੀ ਘੰਟੇ ਚੱਲਿਆ ਹੋਇਆ ਹੈਗਾ, ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਹੈ।
ਰੇਟ ਕੀ ਹੈ ਬਾਈ ਇਹਦਾ?
ਇਹਦਾ ਸਾਢੇ ਪੰਜ ਲੱਖ ਹੈ।
ਮੈਂ ਕਹਿੰਦਾ ਪੰਜ ਸੌ ਪੱਚੀ ਘੰਟੇ ਚੱਲਿਆ ਹੋਇਆ, ਰੇਟ ਵੀ ਪੰਜ ਪੱਚੀ ਕਰ ਲਾ।
ਪੰਜ ਪੱਚੀ ਦਾ ਦੇ ਦਾਂਗੇ।
ਲੋਨ ਕਿੰਨੇ ਦਾ ਹੋ ਜੂ?
ਪੌਣੇ ਪੰਜ ਲੱਖ ਦਾ।
ਮਤਲਬ ਪੰਜਾਹ ਹਜ਼ਾਰ ਲਿਆਉਣ ਤੇ ਆ ਸੋਨਾਲੀਕਾ ਲੈ ਜਾਣ।
ਹਾਂ, ਦੇ।
ਤੇ ਲਓ ਵੀ ਸੱਜਣੋ, ਆ ਜਾਓ ਕਿਹੜਾ ਪਿੰਡ ਫਰਵਾਹੀ ਜ਼ਿਲ੍ਹਾ ਬਰਨਾਲਾ ਤੇ ਬਾਈ ਗੁਰਪਾਲ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਓ ਸੰਪਰਕ।